ਅੱਜ ਅਸੀਂ ਸਰਕਾਰ ਨੂੰ, ਡੀਸੀ ਸਾਹਿਬ ਅੰਮ੍ਰਿਤਸਰ ਨੂੰ ਮੈਮੋਰੈਂਡਮ ਦੇਣ ਆਏ ਆ ਕਿ ਜਿਹੜੇ ਅੰਮ੍ਰਿਤਪਾਲ ਤੇ ਐਨਐਸਏ ਲਾਈ ਹੈ ਤੇ ਤੀਜੇ ਸਾਲ ਦੀ, ਉਹ ਹਟਾਈ ਜਾਵੇ।
ਇਸ ਤੋਂ ਪਹਿਲਾਂ ਪ੍ਰਸ਼ਾਸਨਿਕ ਅਧਿਕਾਰੀਆਂ ਤੱਕ ਪਹੁੰਚ ਕੀਤੀ ਹੈ ਜੀ? ਜਦੋਂ ਐਨਐਸਏ ਵਧਾਇਆ ਗਿਆ ਸੀ ਉਦੋਂ?
ਕੀਤੀ ਸੀ ਜੀ, ਪਰ ਹੁਣ ਅਸੀਂ ਉਹ ਕਰ ਰਹੇ ਹਾਂ, ਦੇਣ ਆਏ ਹਾਂ, ਅੱਜ ਪਹੁੰਚ ਕਰਦੇ ਪਏ ਹਾਂ।
ਅੱਜ ਪਹੁੰਚ ਹੀ ਕਰ ਰਹੇ ਹਾਂ ਜੀ ਉਹਨਾਂ ਨੂੰ ਇੱਕ।
ਆਦਰ ਕਰ। ਹਾਂਜੀ।
ਅਸੀਂ ਪਹਿਲਾਂ ਤੇ ਸਾਰੀਆਂ ਜਿੰਨੀਆਂ ਸੰਗਤਾਂ ਇੱਥੇ ਪਹੁੰਚੀਆਂ, ਉਹਨਾਂ ਦਾ ਸਾਥ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਕਿ ਇੰਨੀ ਗਰਮੀ ਦੇ ਹੋਣ ਦੇ ਬਾਵਜੂਦ ਵੀ ਉਹਨਾਂ ਨੇ ਬੜਾ ਵੱਡਾ ਸਹਿਯੋਗ ਦਿੱਤਾ।
ਖੜ ਜਾਓ, ਕਾਹਲੀ ਨਾ,
ਜ਼ੁਲਮ ਦੇ ਖਿਲਾਫ ਜਿਹੜੀ ਲੜਾਈ ਚੱਲ ਰਹੀ ਹੈ, ਉਹਦੇ 'ਚ ਉਹਨਾਂ ਨੇ ਬਹੁਤ ਵੱਡਾ ਆਪਣਾ ਉਹਨਾਂ ਦਾ ਯੋਗਦਾਨ ਆ। ਇਸ ਕਰਕੇ ਉਹਨਾਂ ਦਾ ਧੰਨਵਾਦ ਕਰਦੇ ਹਾਂ ਤੇ ਅਸੀਂ ਸਰਕਾਰ ਨੂੰ ਤੇ ਡੀਸੀ ਸਾਹਿਬ ਨੂੰ ਵੀ ਬੇਨਤੀ ਕਰਦੇ ਹਾਂ ਕਿ ਜਿਹੜਾ ਅਸੀਂ ਇਹ ਜੋ ਗੈਰ ਕਾਨੂੰਨੀ ਕਾਲੇ ਕਾਨੂੰਨ ਆ, ਉਹ ਅਸੀਂ ਚਾਹੁੰਦੇ ਹਾਂ ਕਿ ਸਾਡੀ ਪਾਰਟੀ ਕਿ ਹਮੇਸ਼ਾ ਲਈ ਰੱਦ ਹੋਣੇ ਚਾਹੀਦੇ ਆ।
ਆਰਾਮ ਨਾਲ, ਆਰਾਮ ਨਾਲ। ਬੋਲੀ ਸਾਹਿਬ।
ਇਹ ਨਹੀਂ ਕਿ ਇਕੱਲੇ ਅੰਮ੍ਰਿਤਪਾਲ ਲਈ, ਅਸੀਂ ਆਉਣ ਵਾਲੇ ਸਮੇਂ ਲਈ ਵੀ ਇਹ ਜਿਹੜੇ ਕਾਨੂੰਨ, ਇਹੋ ਜਿਹੇ ਕਾਲੇ ਕਾਨੂੰਨ ਆ ਜਿਨ੍ਹਾਂ ਦੇ ਲੋਕਤੰਤਰ 'ਚ ਕੋਈ ਥਾਂ ਨਹੀਂ ਗੀ, ਸੰਵਿਧਾਨ ਨੂੰ ਛਿੱਕੇ ਟੰਗ ਕੇ ਇਹੋ ਜਿਹੇ ਕਾਨੂੰਨ ਲਾਏ ਜਾ ਰਹੇ ਆ, ਉਹਨਾਂ ਦਾ ਅਸੀਂ ਵਿਰੋਧ ਕਰਦੇ ਹਾਂ ਤੇ ਅਸੀਂ ਕਹਿੰਦੇ ਕਿ ਹਮੇਸ਼ਾ ਲਈ ਇਹ ਰੱਦ ਹੋਣ।
ਇਸ ਸਮੇਂ ਪੰਜਾਬ ਦੇ ਵਿੱਚ ਪਾਣੀ ਦਾ ਮੁੱਦਾ ਬੜਾ ਭਖਿਆ ਹੋਇਆ, ਕਿਵੇਂ ਦੇਖਦੇ ਹੋ?
ਨਹੀਂ, ਚਲੋ ਜੀ, ਉਹ ਵੀ ਮੁੱਦਾ ਜਿਹੜਾ ਅੱਜ ਦਾ ਮੁੱਦਾ ਸੀ ਤੇ ਅੱਜ ਦੇ ਮੁੱਦੇ ਦੀ ਗੱਲ ਕਰਦੇ ਹਾਂ। ਪਾਣੀ ਵੀ ਸਾਡੇ ਪੰਜਾਬ ਦੀ ਇੱਕ ਸਾਹ ਰਗ ਆ, ਉਹ ਵੀ ਉਹ ਬਚਣਾ ਚਾਹੀਦਾ। ਅਸੀਂ ਤੇ ਕਹਿੰਦੇ ਕਿ ਸਾਡੀਆਂ ਜਿਹੜੀਆਂ ਪਹਿਲੀਆਂ ਜਿੰਨੀਆਂ ਵੀ ਪਾਰਟੀਆਂ, ਉਹਨਾਂ 'ਚ ਪਾਣੀ 'ਚ ਦੇਣ 'ਚ, ਲੁਟਾਉਣ 'ਚ ਸਾਰਿਆਂ ਦਾ ਕਾਫੀ ਵੱਡਾ ਰੋਲ ਆ। ਇਸ ਕਰਕੇ ਹੁਣ ਹੀ ਸਾਰਿਆਂ ਨੂੰ ਸਮਝ ਲੈਣਾ ਚਾਹੀਦਾ, ਆਪਣੀਆਂ ਭੁੱਲਾਂ ਨੂੰ ਮੰਨ ਕੇ ਅੱਗੇ ਆਉਣ ਵਾਲੇ ਸਮੇਂ ਲਈ ਕੋਈ ਜਿੱਦਾਂ ਵਿਧਾਨ ਸਭਾ 'ਚ ਕੱਲ੍ਹ ਹੀ ਜੋ ਜਿਹੜੀਆਂ ਪਾਣੀ ਦੇ ਜਿਹੜਾ ਕੰਟਰੋਲ ਆ, ਉਹਦੀਆਂ ਜਿਹੜੀਆਂ ਧਾਰਾਵਾਂ ਵਾ, ਉਹਨਾਂ ਨੂੰ ਰੱਦ ਕੀਤਾ ਜਾਣਾ ਚਾਹੀਦਾ ਤੇ ਪਾਣੀ 'ਤੇ ਪਹਿਲਾ ਹੱਕ ਪੰਜਾਬ ਦਾ ਹੋਣਾ ਚਾਹੀਦਾ।
ਐਡਵੋਕੇਟ ਹਰਜਿੰਦਰ ਧਾਮੀ ਦਾ ਕਹਿਣਾ ਹੈ ਕਿ ਇੱਕ ਵਿਸ਼ਵ ਭਰ ਦੇ ਪੱਧਰ ਜਿਹੜੀ ਇਕੱਤਰਤਾ ਕੀਤੀ ਜਾਵੇਗੀ, ਜਿਸ ਦੇ ਵਿੱਚ ਬੰਦੀ ਸਿੰਘਾਂ ਦੀ ਰਿਹਾਈ ਬਾਰੇ ਗੱਲਬਾਤ ਕੀਤੀ ਜਾਵੇਗੀ।
ਨਹੀਂ, ਅਸੀਂ ਤੇ ਹਮੇਸ਼ਾ ਕਹਿੰਦੇ ਕਿ ਉਹਦੇ ਵਾਸਤੇ ਇੱਕ ਵਿਸ਼ਵ ਪੱਧਰ ਦੀ ਜਿਸ ਤਰ੍ਹਾਂ ਦੀ ਵੀ ਕਰਨੀ ਆ ਕਰਨ ਤੇ ਬੰਦੀ ਸਿੰਘਾਂ ਨੂੰ ਰਿਹਾ ਕਰਵਾਉਣਾ ਚਾਹੀਦਾ। ਉਹਨਾਂ ਨੇ ਆਪਣੀਆਂ ਸਜ਼ਾਵਾਂ ਤੇ ਮੇਰੇ ਖਿਆਲ ਸੰਵਿਧਾਨ ਦਾ ਜਿਹੜਾ ਕਿ ਉਹਨੂੰ ਵੀ ਛਿੱਕੇ ਟੰਗ ਕੇ ਕਿ ਜਿਹੜੇ ਜੋ ਉਹਨਾਂ ਦੀਆਂ ਸਜ਼ਾਵਾਂ ਬਣਦੀਆਂ, ਉਹ ਤੋਂ ਡਬਲ ਡਬਲ ਭੁਗਤਣ ਦੇ ਬਾਵਜੂਦ ਵੀ ਨਾ ਤੇ ਕਾਨੂੰਨ ਸੁਣ ਰਿਹਾ, ਨਾ ਕੋਈ ਸਰਕਾਰਾਂ ਉਹਦੇ ਕੋਈ ਨੋਟਿਸ ਲੈ ਰਹੀਆਂ ਹੈਂ, ਤੇ ਬਾਰ-ਬਾਰ ਸਿੱਖਾਂ ਨੂੰ ਪ੍ਰੋਟੈਸਟ ਕਰਨਾ ਪੈ ਰਿਹਾ ਕਿ ਤੁਸੀਂ ਸਾਡੇ bandi singh ਰਿਹਾ ਕਰੋ, ਇਹ ਸਾਡੀ ਬੇਅਦਬੀਆਂ ਦਾ ਸਾਨੂੰ ਇਨਸਾਫ ਦਿਓ, ਸਾਨੂੰ ਪਾਣੀ ਦਾ ਇਨਸਾਫ ਦਿਓ। ਕਿ ਕਿਸੇ ਪਾਸਿਓਂ ਵੀ ਕਿ ਪੰਜਾਬ ਦੇ ਲੋਕਾਂ ਨੂੰ ਦਿਨ ਦਿਨ ਬ ਦਿਨ ਦਬਾਇਆ ਜਾ ਰਿਹਾ, ਡੰਡੇ ਨਾਲ ਰਾਜ ਕਰ ਕੀਤਾ ਜਾ ਰਿਹਾ। ਕਿਸਾਨਾਂ ਦੇ ਆਹ ਦੇਖੋ, ਕਿਸਾਨਾਂ ਨੇ ਅੱਜ ਉੱਥੇ ਇੱਕ ਆਪਣਾ ਰੋਸ ਪ੍ਰਦਰਸ਼ਨ ਕਰਨਾ ਸੀ, ਉਹਦੇ ਵਾਸਤੇ ਉਹ ਕੱਲ੍ਹ ਤੋਂ ਹੀ ਉਹਨਾਂ ਨੂੰ ਘਰਾਂ 'ਚ ਨਜ਼ਰਬੰਦ ਕਰਨਾ, ਇਹ ਮੇਰਾ ਖਿਆਲ ਹੈ ਕਿ ਲੋਕਤੰਤਰ ਦੀ ਜਿਹੜੀ ਇੱਕ ਹੱਤਿਆ ਵਾ, ਇਹੋ ਜਿਹੇ ਧੱਕੇਸ਼ਾਹੀ ਜਿਹੜੀ।
ਠੀਕ ਹੈ।